ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ?
88476 70927।
ਠੀਕ ਹੈ ਵੀਰੇ, ਨਗ ਹੈਗੇ ਆਪਣੇ ਕੋਲ ਚਾਰ ਜੀ।
ਚਾਰ ਆ ਵੀਰੇ, ਚਾਰੇ ਵੈਸੇ ਤਾਜ਼ੀਆਂ ਸੂਈਆਂ, ਤਿੰਨਾਂ ਦੇ ਬੱਚੇ ਹੈਗੇ, ਇੱਕ ਦਾ ਬੱਚਾ ਮਰਿਆ ਵਾ।
ਕਿੱਧਰੋਂ ਲੱਗ ਗਏ ਬਾਈ?
ਇਧਰੋਂ ਹੀ ਲੱਗ ਜਾ ਵੀਰੇ, ਜਰਸੀ।
ਜਰਸੀ ਤੋਂ ਜੀ।
ਹਾਂਜੀ ਵੀਰੇ।
ਸੂਆ ਵੈੜ ਦਾ ਕਿੰਨਵਾਂ ਜੀ?
ਸੂਆ ਦੂਜਾ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ 15 ਦਿਨ ਹੋ ਗਏ ਹੋਣਗੇ ਵੀਰੇ। ਉਹ ਬੱਚਾ ਖੜਾ।
ਕਿਹੜਾ ਬੱਚਾ ਜੀ ਇਹਦਾ?
ਉਹ ਲਾਲ ਜਿਹੜਾ ਖੜਾ ਵੀਰੇ।
ਜਰਸੀ ਜੀ।
ਹਾਂਜੀ ਵੀਰੇ।
ਠੀਕ ਹੈ, ਜੇਰ ਕੰਪਲੀਟ ਹੈ ਜੀ?
ਸਾਰਾ ਕੁਝ ਓਕੇ ਆ ਵੀਰੇ।
ਕਿੰਨਾ ਨੈਟ ਦੁੱਧ ਜੋਖ ਦਾਂਗੇ ਬਾਈ?
15 ਲੀਟਰ ਦੁੱਧ ਆ ਵੀਰੇ, ਕੋਈ 14 ਭਾਵੇਂ ਹੱਥ ਵੀ ਨਾ ਲਾਵੇ।
ਚਵਾਈ ਕਰਕੇ ਲੈ ਜੇ ਆਪਣੇ ਘਰੇ।
ਜਮਾ ਓਕੇ ਆ ਬਾਈ ਚਵਾਈ ਚੂਈ ਦੀ।
ਠੀਕ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। 15 ਲੀਟਰ ਦੁੱਧ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ, ਚਾਹੇ ਦੋ ਟਾਈਮ ਕਰ ਲੇ, ਚਾਹੇ ਕੋਈ ਚਾਰ ਕਰ ਲੇ ਤੇ ਚਾਹੇ ਛੇ ਕਰ ਲੇ। ਸੋਹਣਾ ਮੁੱਠੀ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੂਰਾ ਵੀ ਨਹੀਂ। ਠੰਡੀ ਸੀਲ ਦੀ ਬਈ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਆ ਵੀਰੇ।
ਥੱਲੋਂ ਬਹਿ ਕੇ ਤਾਂ ਨਹੀਂ ਉੱਠਦਾ ਕੋਈ?
ਨਾ ਬਾਈ, ਦੂਜੀ ਗੱਲ ਇਹ ਆ ਵੀ ਇਹ ਕੋਈ ਹਿਮਾਚਲ ਵਾਲੀ ਨੀ ਗੀ, ਵੱਡੀ ਪੰਜਾਬ ਵਾਲੀ ਆ।
ਅੱਛਾ, ਹਾਂ, ਉਹ ਕੋਈ ਕਸੀ ਜੀ ਨਾ ਮੰਨ ਕੇ ਆਵੇ।
ਹਾਂ ਵੀਰੇ।
ਠੀਕ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ।
ਬਾਈ ਇਹ ਭਾਅ ਕਿਸੇ ਨੇ ਦੇਣਾ ਨਹੀਂ, 45 ਚੋਂ ਮਾਣ ਤਾਣ ਕਰਾਂਗੇ।
45,000 ਚੋਂ।
ਹਾਂ ਵੀਰੇ।
ਠੀਕ ਆ, ਤੇ ਨਗ ਨੰਬਰ ਆ ਗਿਆ 2, ਇਹਦਾ ਸੂਆ ਕਿੰਨਵਾਂ ਜੀ?
ਸੂਆ ਬਾਈ ਇਹ ਪਲੂਣ ਆ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ ਹੋ ਗਿਆ, ਉਹ ਬੱਚਾ ਬੈਠਾ ਵਾ, ਇਹਨੂੰ 10 ਦਿਨ ਹੋ ਗਏ ਸੂਈ।
ਕਾਲਾ ਜੀ।
ਹਾਂ ਵੀਰੇ।
ਠੀਕ ਆ, ਜੇਰ ਕੰਪਲੀਟ ਆ ਜੀ?
ਹਾਂ, ਜੇਰ ਜੂਰ ਦੀ ਓਕੇ ਹੋਊ ਵੀਰੇ।
ਕਿੰਨਾ ਨੈਟ ਦੁੱਧ ਜੋਖ ਦਾਂਗੇ ਬਾਈ?
ਇਹ ਥੱਲੇ 14 ਲੀਟਰ ਆ ਵੀਰੇ।
14 ਲੀਟਰ ਦੀ ਚਵਾਈ ਕਰ ਸਕਦੇ ਆ ਜੀ।
ਹਾਂ ਵੀਰੇ।
ਠੀਕ ਹੈ ਵੀਰੇ।
ਇਹਦੇ ਨਾ ਮਗਰਲੇ ਕਬਹਿਣੀ ਵਾਲੇ ਮਗਰਲੇ ਥਣ ਚੋਂ ਮੰਨ ਕੇ ਚੱਲ ਵੀ 20 ਕੁ ਧਾਰਾਂ ਘੱਟ ਆ ਬਹਿਣੀ ਵਾਲੇ ਮਗਰਲੇ ਥਣ ਚੋਂ।
20 ਕੁ ਧਾਰਾਂ ਬਹਿਣੀ ਵਾਲੇ ਚੋਂ।
ਹਾਂ, ਤੇ ਪਰ ਆਪਣਾ ਭਾਅ ਵੀ ਵੀਰੇ ਉਹੇ ਜਿਹਾ ਹੀ ਹੋਣਾ।
ਠੀਕ ਆ, ਅੱਧਾ ਮੰਨ ਕੇ ਆ ਜੇ ਅਗਲਾ, ਕਿਉਂਕਿ ਆਪਾਂ ਤਾਂ ਕਹਿੰਦੇ ਕਿਸੇ ਦਾ ਗੇੜਾ ਨਾ ਵੱਜੇ ਹਨਾ।
ਹਾਂ ਬਾਈ, ਕੋਈ ਅੱਧਾ ਮੰਨ ਕੇ ਆ ਜੇ, ਅੱਧਿਆਂ ਦਾ ਵੱਧ ਆ ਜਾਣੀ ਕਿ ਬਾਈ ਜੇ ਕੋਈ ਮਧਾਣੀ ਲੋਟ ਚ ਆਉਂਦਾ ਤਾਂ ਕੋਈ ਬੰਦਾ ਪਰਖ ਵੀ ਨਹੀਂ ਕਰ ਸਕਦਾ।
ਅੱਛਾ,
ਹਾਂ, ਪਰ ਆਪਣਾ ਦੱਸਣ ਦਾ ਫਰਜ਼ ਆ, ਗੇੜਾ ਨਾ ਵੱਜੇ।
ਗੇੜਾ ਨਾ ਵੱਜੇ, ਆਪਾਂ ਇਹ ਗੱਲ ਕਹਿੰਦੇ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆ ਜੇ ਤਾਂ ਸੌਖਾ ਹੋ ਜਾਂਦਾ ਹਨਾ।
ਹਾਂ ਹਾਂ, ਬਾਕੀ ਬੈੜ ਦੀ ਜਾਤ ਪਾਤ ਦਿਖਾ ਦੇ, ਵੱਡੀ ਵੱਡੀ ਬਹੁਤ ਆ।
ਠੀਕ ਆ ਬਾਈ, ਜਾਇਜ਼ ਜੀ ਡਿਮਾਂਡ ਇਹਦੀ।
ਹਾਂ, ਇਹ 43 ਚੋਂ ਮਾਨਤਾਨ ਕਰ ਦਾਂਗੇ ਬਾਈ, ਵੱਧ ਮਾਨਤਾਨ ਕਰ ਦਾਂਗੇ ਬਾਈ।
ਜੋੜਾ ਲੈ ਜੇ ਬਾਈ ਕੋਈ। ਠੀਕ ਆ, 3 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਪਲੂਣ ਹੀ ਇਹ ਸੂਈ ਆ ਬਾਈ।
ਇਹ ਪਲੂਣ ਜੀ, ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛੀ ਆ ਵੀਰੇ, ਮੂੰਹੋਂ ਚਾਰ ਦੰਦ ਆ।
ਉਹ ਡੱਬੀ ਵੱਛੀ ਆ ਗਈ ਜੀ, ਮੂੰਹ ਤੋਂ ਚਾ
ਹਾਂ, ਡੱਬੀ ਵੱਛੀ। ਇਹਨੂੰ ਅੱਜ ਮੂੰਹੋਂ ਚਾਰ ਦੰਦ ਆ, ਕੋਈ ਚੈੱਕ ਕਰਕੇ ਲੈ ਜੇ। ਅੱਜ ਸੱਤਵਾਂ ਦਿਨ ਆ ਸੂਈ ਨੂੰ।
ਨਾੜੂਆ ਨਾਲ ਆ ਬੱਚੇ ਦਾ।
ਹਾਂ ਵੀਰੇ।
ਠੀਕ ਆ,
ਇਹ ਤੇਰੇ 12 ਲੀਟਰ ਦੁੱਧ ਤਿਆਰ ਆ ਬਾਈ,
ਚਵਾਈ ਕਰਾ ਦਾਂਗੇ।
ਜਿਵੇਂ ਮਰਜੀ ਕੋਈ ਚੋਵੇ ਯਾਰ।
ਪ੍ਰਿੰਟ ਦੀ ਚੰਗੀ ਆ ਹਨਾ।
ਮੈਂ ਕਹਿੰਦਾ ਵੀਰੇ ਤਾਂ ਵੱਛੀ ਦਿਨੋਂ ਦਿਨ ਨਿਖਰਨਾ ਇਹਨੇ।
ਠੀਕ ਆ, ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ ਆ ਵੀਰੇ, ਕੱਲਾ ਕੱਲਾ ਨਿਖੜਵਾਂ, ਸਿੱਧੇ ਪੁੱਠੇ ਪਾਸੇ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ ਬਾਈ।
ਹਾਂ, ਆਈ ਨੀ ਹਾਂ ਵੀਰੇ,
ਚੰਗੀ ਆ, ਯਾਨੀ ਪ੍ਰਿੰਟ ਵਾਲੀ ਆ। ਦੋ ਨਗ ਹੀ ਮਿਲ ਜਾਣੇ, ਇੱਕ ਬੱਚਾ ਮਗਰ ਫੀਮੇਲ ਕਾਫ ਮਿਲ ਜਾਣਾ।
ਬਾਕੀ ਜਾਤ ਜੂਤ ਦੇਖ ਲੈ ਲੈ।
ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ ਜੀ। ਇਹਦੀ ਡਿਮਾਂਡ ਜੀ?
ਇਹ ਵੀ 42 ਚੋਂ ਮਾਣ ਤਾਣ ਕਰਾਂਗੇ ਅੱਜ।
ਜੋੜਾ 42 42 ਦਾ
ਕਰ ਦਾਂਗੇ ਵੀਰੇ, ਕੋਈ ਨਹੀਂ, ਕੋਈ ਫੋਨ ਲਾਵੇ, ਕਿਸੇ ਨੂੰ ਮੋੜਦੇ ਨਹੀਂ ਅੱਜ।
ਖੁੱਲਾ ਹੀ। ਫੋਨ ਲਾਵੇ, ਮੋੜਦੇ ਨਹੀਂ ਹੈ।
ਹਾਂ ਵੀਰੇ।
ਜਿਹੜਾ ਆ ਗਿਆ ਬਸ ਦੇ ਕੇ ਤੋਰਨੀ ਆ।
ਹਾਂ ਵੀਰੇ।
ਠੀਕ ਹੈ, 4 ਨੰਬਰ ਬਾਈ।
ਇਹਨੂੰ 15 ਦਿਨ ਹੋ ਗਏ ਸੂਈ ਨੂੰ, 13 ਲੀਟਰ ਦੁੱਧ ਆ ਥੱਲੇ, ਬੱਚਾ ਮਰ ਗਿਆ ਦਾ ਵੀਰੇ।
ਬੱਚਾ ਮਰ ਗਿਆ।
ਹਾਂ, ਬੱਚੀ ਸੀ।
ਕੋਈ ਵੀਰ ਆਪਦਾ ਡਾਕਟਰ ਨਾਲ ਲੈ ਕੇ ਆਵੇ।
ਬਾਈ ਚੈੱਕ ਕਰਾ ਕੇ ਲੈ ਕੇ ਜਾਵੇ, ਜੇ ਬੰਦਾ ਡਾਕਟਰ ਕਹਿ ਦੇਵੇ ਮਹੀਨਾ ਹੋਇਆ ਸੂਈ ਨੂੰ, ਆਪਾਂ ਤਾਂ ਵੀ ਬੈੜ ਫ੍ਰੀ ਦੇ ਦਾਂਗੇ।
ਅੱਛਾ, ਇੰਨੀ ਗਾਰੰਟੀ ਆ।
ਇੰਨੀ ਗਾਰੰਟੀ ਆ।
ਬੱਚਾ ਤਾਂ ਚੱਲ ਵੈਸੇ ਐਕਸਪਾਇਰੀ ਹੋ ਗਿਆ। ਮੇਲ ਸੀ ਕਿ ਫੀਮੇਲ ਸੀ?
ਬੱਚੀ ਸੀਗੀ ਵੀਰੇ।
ਵੱਛੀ ਸੀਗੀ।
ਹਾਂ।
ਠੀਕ ਆ। 13 ਲੀਟਰ ਜੋਖ ਕੇ ਲੈ ਜੇ, ਉਪਰਾ ਵੀ ਕਰ ਗਈ ਹੋਣੀ ਥੋੜਾ ਜਿਹਾ।
13 ਲੀਟਰ ਕੋਈ ਜੋਖ ਕੇ। ਨਾ ਨਾ, ਉੱਪਰੇ ਉੱਪਰੇ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਬਾਈ।
ਨਹੀਂ, ਕਈ ਵਾਰ ਬੱਚੇ ਦਾ ਦਰੇਵਾਂ ਜਿਹਾ ਹੋ ਜਾਂਦਾ।
ਨਾਲੇ ਨਵਾਂ ਹਾਣਾ, ਕੋਈ ਐ ਨਹੀਂ ਹੈਗਾ।
ਠੀਕ ਆ।
ਹਾਂ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਟ ਵਾਲਾ ਹਵਾਨਾ। 13 ਕਿਲੋ ਦੀ ਮਿਲਕਿੰਗ ਕਰਕੇ ਲੈ ਜੇ, ਦੋ ਟਾਈਮ ਕਰ ਲੇ, ਚਾਰ ਕਰ ਲੇ ਤੇ ਚਾਹੇ ਕੋਈ 6 ਕਰ ਲੇ। ਰੰਗ ਪ੍ਰਿੰਟ ਹੈ ਨਾ ਪੂਰਾ ਚੰਗਾ ਆ ਗਿਆ।
ਭਾ ਇਹਦਾ ਵੀ ਤੋਕੜਾਂ ਵਾਲਾ ਵੀਰੇ।
ਕਿੰਨਾ ਜੀ?
36,000 ਚ ਮਾਣ ਤਾਣ ਕਰਾਂਗੇ।
36,000 ਚ ਆਫਰ ਹੀ ਹੈ, ਜਿਹੜਾ ਲੈ ਗਿਆ ਲੈ ਗਿਆ।
ਯਾਰ ਤੈਨੂੰ ਦੱਸਿਆ ਵੀ ਕਿਸੇ ਨੇ ਇਹ ਭਾਅ ਦੇਣੇ ਨਹੀਂਗੇ।
ਫੁੱਲ ਗਾਰੰਟੀ ਹੈ।
ਕੋਈ ਆਸੇ-ਪਾਸੇ ਚਾਰ ਪਿੰਡਾਂ 'ਚ ਘੁੰਮਿਆ ਹੋਵੇ ਬੰਦਾ, ਕੋਈ 14 ਲੀਟਰ ਲਈ ਵੀ ਇੰਨੇ ਦੀ ਬੈੜ ਦੇ ਦੇਵੇ, ਆਪਾਂ ਤਾਂ ਵੀ ਬੈੜ ਫ੍ਰੀ ਦੇ ਦਾਂਗੇ ਯਾਰ।
ਠੀਕ ਆ।
ਹਾਂ।
ਆਫਰ ਖੁੱਲਾ।
ਹਾਂ।
ਕਿਉਂਕਿ ਪਸ਼ੂ ਬਈ ਤੇਜ਼ੀ ਵਾਲੇ ਹੋ ਗਏ ਹਨਾ, ਮਿਲਣੋਂ ਹੀ ਹਟ ਗਿਆ, ਅੱਗੇ ਵਾਲੀਆਂ ਗੱਲਾਂ ਤਾਂ ਨਹੀਂ ਰਹੀਆਂ।
ਬਾਈ ਗੱਲ ਤਾਂ ਉਹੀ ਆ, ਅਗਲਾ ਹਰੇਕ ਉਹ ਗੱਲਾਂ ਰਹੀਆਂ ਨਹੀਂ ਵੀਰੇ। ਦੂਜੀ ਗੱਲ, ਅਗਲਾ ਹਰੇਕ ਹੀ ਆ ਕੋਈ 55 50 55 ਤੋਂ ਘੱਟ ਮੁੱਲ ਹੀ ਨਹੀਂ ਕਰਦਾ ਕੋਈ।
35 40 ਦਾ ਤੋਕੜ ਦਾ ਮੰਗਦਾ, 5-6 ਕਿਲੋ ਵਾਲੀ ਦਾ।
ਮੰਗਦੇ ਆ ਵੀਰੇ, ਉਹੀ ਤਾਂ ਗੱਲ ਆ। ਤਾਂ ਹੀ ਆਪਾਂ ਕਿਹਾ ਵੀਰੇ ਕੋਈ ਚਾਰ ਪੰਜ ਪਿੰਡ ਘੁੰਮਿਆ ਹੋਵੇ, ਆਪਾਂ ਤਾਂ ਵੀ ਕਹਿ ਦਾਂਗੇ ਵੀ ਕੋਈ ਚੱਕਰ ਨਹੀਂ ਬਾਈ, ਫ੍ਰੀ ਲੈ ਜਾ, ਜੇ ਕੋਈ ਇਹ ਭਾਅ ਦੇ ਦੇਵੇ।
ਠੀਕ ਆ ਬਾਈ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।